ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਸਾਡੇ ਸੱਤਵੇਂ ਦਿਨ ਦੀਆਂ ਐਕਟੀਵਿਟੀਜ਼ ਦੇ ਸੰਬੰਧ ਵਿੱਚ। ਸ਼ਨੀਵਾਰ ਦਾ ਦਿਨ ਸਾਡੇ ਕੋਲੇ 7-9-2024 ਦਾ, ਉਹਦੀਆਂ ਐਕਟੀਵਿਟੀਆਂ ਨਾਲ ਸੰਬੰਧਿਤ ਅੱਜ ਗੱਲਬਾਤ ਕਰਾਂਗੇ। ਉਸ ਗੱਲਬਾਤ ਦੇ ਨਾਲ ਨਾਲ ਮੈਂ ਤੁਹਾਡੇ ਨਾਲ ਦੋ ਕੁ ਗੱਲਾਂ ਜਿਹੜੀਆਂ ਸਾਂਝੀਆਂ ਕਰਨਾ ਚਾਹੁੰਦੀ ਹਾਂ ਕਿ ਪੋਸ਼ਣ ਮਾਹ ਜਿਹੜਾ ਚੱਲ ਰਿਹਾ ਹੈਗਾ, ਉਹਦੇ ਨਾਲ ਨਾਲ ਆਪਾਂ ਆਪਣਾ ਜਿਹੜਾ ਡੇਲੀ ਰੂਟੀਨ ਵਾਲਾ ਕੰਮ ਹੈ, ਉਹਨੂੰ ਵੀ ਜਾਰੀ ਰੱਖਣਾ ਹੈਗਾ। ਜਿਵੇਂ ਆਪਾਂ THR ਕਹਿ ਲਈਏ ਜਾਂ ਫਿਰ ਡੇਲੀ ਆਪਾਂ SCM ਕਰਦੇ ਹਾਂ, ਉਹ ਐਕਟੀਵਿਟੀਜ਼ ਹੋ ਗਈਆਂ, ਜਿਹੜੀ ਡੇਲੀ ਫੋਟੋ ਆਪਾਂ ਕੈਪਚਰਿੰਗ ਕਰਨੀ ਆ ਉਹ ਹੋ ਗਈ, ਜਾਂ ਫਿਰ ਵੇਟ ਦੀ ਗੱਲ ਕਰੀਏ, ਸੋ ਵੇਟ ਜਿਹੜਾ ਆ ਉਹ ਵੀ ਆਪਾਂ 10 ਤਰੀਕ ਤੱਕ ਕੰਪਲੀਟ ਕਰਨਾ। ਸੋ ਆਪਣੇ ਕੋਲ 2-3 ਦਿਨ ਹੀ ਹੈਗੇ ਆ, ਇਸ ਕਰਕੇ ਤੁਸੀਂ ਨਾਲ ਨਾਲ ਜਿਹੜਾ ਵੇਟ ਵੀ ਕੰਪਲੀਟ ਕਰ ਲੈਣਾ, ਠੀਕ ਹੈ? ਕਿਉਂਕਿ ਆਪਾਂ ਬਹੁਤ ਰੁਝੇਵੇਂ ਜਿਹੜੇ ਚੱਲ ਰਹੇ ਆ ਪੋਸ਼ਣ ਮਾਹ ਕਰਕੇ, ਅਤੇ ਕੁਛ ਜਿਹੜਾ ਆ ਕਾਰਨਾਂ ਕਰਕੇ ਆਪਣਾ ਕੰਮ ਪਿੱਛੇ ਨਾ ਰਹਿ ਜਾਵੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਵੀ ਆਪਣਾ ਵੇਟ ਵੀ ਨਾਲ ਨਾਲ ਦੋ ਦੋ, ਚਾਰ ਚਾਰ ਬੱਚਿਆਂ ਦਾ ਜਿਹੜਾ ਹੈਗਾ, ਉਹਨੂੰ ਨਾਲ ਨਾਲ ਤੁਸੀਂ ਔਨਲਾਈਨ ਕਰੀ ਜਾਓ, ਜਿੰਨੇ ਕੁ ਬੱਚੇ ਤੁਸੀਂ ਨਾਲ ਵੇਟ ਕਰਦੇ ਹੈਗੇ ਹੋ, ਹੈ ਨਾ। ਕੁਛ ਤਾਂ ਆਪਾਂ ਪੋਸ਼ਣ ਮਾਹ ਕਰਕੇ ਵੀ ਗਰੋਥ ਮੋਨੀਟਰਿੰਗ ਕਰ ਹੀ ਰਹੇ ਹੈਗੇ ਆ, ਅਤੇ ਜਿਨ੍ਹਾਂ ਬੱਚਿਆਂ ਦਾ ਰਹਿੰਦਾ ਹੈਗਾ ਉਹ ਵੀ ਆਪਾਂ ਕੰਪਲੀਟ 10 ਤੱਕ ਕਰ ਲੈਣਾ ਹੈ, ਠੀਕ ਹੈ ਜੀ। ਸੋ ਮੈਂ ਯਾਦ ਕਰਾਉਣਾ ਚਾਹੁੰਦੀ ਸੀ ਕਿਉਂਕਿ ਬਹੁਤ ਬਿਜ਼ੀ ਸ਼ਡਿਊਲ ਚੱਲ ਰਿਹਾ ਆਪਣਾ ਸਾਰਿਆਂ ਦਾ। ਸੋ 7-9-2024 ਦੀਆਂ ਗਤੀਵਿਧੀਆਂ ਦੀ ਜੇ ਗੱਲ ਕਰੀਏ ਤਾਂ ਆਪਣੀ ਮੇਜਰ ਐਕਟੀਵਿਟੀ ਜਿਹੜੀ ਰਹੂਗੀ ਉਹ ਸਵਸਥ ਬਾਲਕ ਸਪਰਧਾ, ਜਿਹਦੇ ਵਿੱਚ ਆਪਾਂ ਜਿਹੜਾ ਆ ਬੱਚਿਆਂ ਦੀ ਜਿਹੜੀ ਸਿਹਤ ਸੰਬੰਧੀ ਜਿਹੜੀ ਜਾਣਕਾਰੀ ਦੇਣੀ ਹੈ। ਸਵਸਥ ਬਾਲਕ ਸਪਰਧਾ ਜਿਹੜੀ ਆ, ਉਹਦੇ ਬਾਰੇ ਆਪਾਂ ਜਾਣੂ ਕਰਵਾਉਣਾ ਹੈਗਾ ਵੀ ਬੱਚਿਆਂ ਦੀ ਸਿਹਤ ਲਈ ਕੀ ਕੀ ਚੀਜ਼ਾਂ ਜਿਹੜੀਆਂ ਜ਼ਰੂਰੀ ਹੈਗੀਆਂ, ਜਿਹਦੇ ਵਿੱਚ ਉਹਨਾਂ ਦੀ ਖੁਰਾਕ ਅਤੇ ਗਰੋਥ ਮੋਨੀਟਰਿੰਗ ਦੋਵੇਂ ਚੀਜ਼ਾਂ ਆਉਂਦੀਆਂ। ਉਹਦੇ ਨਾਲ ਸੰਬੰਧਿਤ ਜਿਹੜਾ ਆਪਾਂ ਲੈਕਚਰ ਦੇ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਜੀ ਮਾਈਨਰ ਐਕਟੀਵਿਟੀਜ਼ ਦੀ ਜੇਕਰ ਗੱਲ ਕਰੀਏ ਤਾਂ ਪਹਿਲੇ ਨੰਬਰ 'ਤੇ ਹੈਗੀ ਹੈ lecture on importance of healthy diet in adolescent girl। ਜਿਹੜੀਆਂ ਕਿਸ਼ੋਰੀਆਂ ਆ, ਉਹਨਾਂ ਦੀ ਚੰਗੀ ਸਿਹਤ ਲਈ ਉਹਨਾਂ ਲਈ ਕਿਹੜਾ ਖਾਣ ਪੀਣ ਹੋਣਾ ਚਾਹੀਦਾ, ਉਹਦੇ ਨਾਲ ਸੰਬੰਧਿਤ ਆਪਾਂ ਲੈਕਚਰ ਤਿਆਰ ਕਰ ਸਕਦੇ ਹੈਗੇ ਆ। ਲੈਕਚਰ ਔਨ ਗਰਲਜ਼ ਐਜੂਕੇਸ਼ਨ, ਕੁੜੀਆਂ ਦੀ ਜਿਹੜੀ, ਲੜਕੀਆਂ ਦੀ, ਬੱਚੀਆਂ ਦੀ ਜਿਹੜੀ ਸਿੱਖਿਆ ਹੈਗੀ ਆ, ਉਹਦੇ 'ਤੇ ਜ਼ੋਰ ਦੇਣ ਲਈ ਆਪਾਂ ਲੋਕਾਂ ਨੂੰ ਮੋਟੀਵੇਟ ਕਰਨਾ, lecture on girls education। Number 3 'ਤੇ ਹੈਗਾ awareness on kitchen gardening। Kitchen gardening ਹੁੰਦੀ ਹੈ ਸਾਡੀ ਘਰੇਲੂ ਬਗੀਚੀ। ਘਰੇਲੂ ਬਗੀਚੀ ਜਿਹੜੀ ਆ ਉਹ ਆਪਣਾ ICDS ਦਾ ਇੱਕ ਪਾਰਟ ਹੈਗਾ, ਜਿਹਦੇ ਵਿੱਚ ਆਪਾਂ ਪੌਸ਼ਟਿਕਤਾ ਜਿਹੜੀ ਆ ਉਹ ਆਂਗਣਵਾੜੀ ਦੇ ਵਿੱਚ ਤਿਆਰ ਕਰਦੇ ਹੈਗੇ ਆ ਘਰੇਲੂ ਬਗੀਚੀ ਦੇ ਨਾਲ। ਸੋ ਉਹਦੇ ਨਾਲ ਸੰਬੰਧਿਤ ਅਵੇਅਰਨੈਸ ਕਰਨੀ ਹੈਗੀ ਆ। Number 4, slogan writing competition on Poshan। ਪੋਸ਼ਣ ਤੇ ਨਾਲ ਸੰਬੰਧਿਤ ਜਿਹੜਾ ਆਪਾਂ ਸਲੋਗਨ ਕੋਈ ਵੀ ਹੈਗਾ, ਉਹਦੇ ਨਾਲ ਸੰਬੰਧਿਤ ਆਪਾਂ ਇੱਕ ਕੰਪੀਟੀਸ਼ਨ ਕਰਵਾ ਸਕਦੇ ਹਾਂ ਬੱਚਿਆਂ ਦਾ, ਜਿਹਦੇ ਵਿੱਚ ਆਪਾਂ ਬੱਚੇ ਜਿਹੜੇ ਆ, ਸਕੂਲ ਵਾਲੇ ਬੱਚਿਆਂ ਨੂੰ ਵੀ ਆਪਾਂ ਲੈ ਸਕਦੇ ਹਾਂ, ਨਾਲ ਲੈ ਕੇ ਕੰਪੀਟੀਸ਼ਨ ਕਰਵਾ ਸਕਦੇ ਹਾਂ। ਨੰਬਰ 5 ਹੈਗਾ home visit on SAM and MAM children। ਜਿਨ੍ਹਾਂ ਬੱਚਿਆਂ ਦਾ ਸੈਮ ਅਤੇ ਮੈਮ 'ਚ ਵੇਟ ਆ ਰਿਹਾ ਹੈਗਾ, ਵੇਟ ਹਾਈਟ ਜਿਹੜੀ ਆ ਉਹ ਘੱਟ ਆ ਰਹੀ ਹੈਗੀ ਆ, ਉਹਨਾਂ ਦੇ ਘਰ ਦਾ ਦੌਰਾ ਜਿਹੜਾ ਉਹ ਕਰਨਾ, ਉਹਨਾਂ ਦਾ ਹੋਮ ਵਿਜ਼ਿਟ ਕਰਨਾ, ਠੀਕ ਹੈ ਜੀ। ਸੋ ਇਹਦੇ ਵਿੱਚ ਆਪਾਂ ਦੋ ਤਿੰਨ ਗੱਲਾਂ ਹੋਰ ਜਿਹੜੀਆਂ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਜਿਹੜਾ ਬੱਚਿਆਂ ਦੀ ਗੱਲ ਕਰੀਏ, ਹਾਂਜੀ, ਜਿਹੜੀ ਅਡੋਲਸੈਂਟ ਗਰਲਸ ਦੀ ਖੁਰਾਕ ਹੈਗੀ ਆ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਕੀ ਦੱਸਣਾ ਕਿ ਫਲ ਅਤੇ ਸਬਜ਼ੀਆਂ ਹਰ ਰੋਜ਼ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਫਲ ਅਤੇ ਸਬਜ਼ੀਆਂ ਜਿਹੜੀਆਂ ਬੱਚੇ ਜਿਹੜੇ ਆ ਉਹਨਾਂ ਨੂੰ ਖਾਣੀਆਂ ਜ਼ਰੂਰੀ ਆ, ਠੀਕ ਹੈ ਜੀ। ਜੇਕਰ ਕੋਈ ਇਕਨੋਮਿਕ ਕੰਡੀਸ਼ਨ ਜਿਹਦੀ ਹੈਗੀ ਆ, ਨਹੀਂ ਵੀ ਅਫੋਰਡ ਕਰ ਸਕਦੇ, ਤਾਂ ਉਹ ਲੋ ਕੋਸਟ ਜਿਹੜੀਆਂ ਆਪਣੀਆਂ ਲੋ ਕੋਸਟ ਆਪਣੀ ਡਾਈਟ ਆ, ਉਹਨੂੰ ਵੀ ਆਪਾਂ ਫੋਲੋ ਕਰ ਸਕਦੇ ਹਾਂ, ਨੋ ਜਿਹੜੀਆਂ ਰੈਸਪੀਜ਼ ਆ ਉਹਨਾਂ ਨੂੰ ਆਪਣੀ ਡੇਲੀ ਰੂਟੀਨ ਦੇ ਵਿੱਚ ਵਰਤ ਕੇ। ਸਟਾਰਚ ਵਾਲਾ ਭੋਜਨ ਜਿਵੇਂ ਕਿ ਆਲੂ, ਬ੍ਰੈਡ, ਚੌਲ ਆਦਿ ਜਿਹੜਾ ਆ, ਸੰਭਵ ਹੋਵੇ ਤਾਂ ਹੋਲ ਗ੍ਰੇਨ ਜਿਹੜੀਆਂ ਕਿਸਮਾਂ ਉਹਨਾਂ ਦੀ ਚੋਣ ਕਰਨੀ ਆ। ਸਟਾਰਚ ਵਾਲਾ ਭੋਜਨ ਜਿਹੜਾ ਉਹ ਜ਼ਰੂਰੀ ਖਾਣਾ। ਉਸ ਤੋਂ ਬਾਅਦ ਪ੍ਰੋਟੀਨ ਆ, ਕਈ ਤਰ੍ਹਾਂ ਦੇ ਪ੍ਰੋਟੀਨ ਵਾਲੇ ਭੋਜਨ ਵੀ ਹੈਗੇ ਆ, ਜਿਹਦੇ ਵਿੱਚ ਆਪਾਂ ਨੋਨ ਵੈਜ ਅਤੇ ਵੈਜ ਦੋਵੇਂ ਹੀ ਖਾ ਸਕਦੇ ਹੈਗੇ ਆ। ਮੀਟ, ਪੋਲਟਰੀ, ਸਮੁੰਦਰੀ ਭੋਜਨ ਜਿਵੇਂ ਫਿਸ਼ ਹੋ ਗਈ, ਆਂਡੇ ਹੋ ਗਏ। ਜੇਕਰ ਸ਼ਾਕਾਹਾਰੀ ਦੀ ਗੱਲ ਕਰੀਏ ਤਾਂ ਬੀਨਸ ਜਾਂ ਸੋਇਆ ਉਤਪਾਦ ਜਾਂ ਗਿਰੀਦਾਰ ਜਿਹੜਾ ਪਦਾਰਥ ਆ ਉਹ ਆਪਾਂ ਖਾ ਸਕਦੇ ਹਾਂ, ਠੀਕ ਹੈ, ਜਿਹਦੇ ਨਾਲ ਆਪਣੀ ਪ੍ਰੋਟੀਨ ਦੀ ਕਮੀ ਘੱਟ ਜੂਗੀ। ਉਸ ਤੋਂ ਬਾਅਦ ਡੇਅਰੀ ਉਤਪਾਦਾਂ ਦੀ ਗੱਲ ਕਰੀਏ ਤਾਂ ਕੁੜੀਆਂ ਨੂੰ, ਬੱਚੀਆਂ ਨੂੰ ਜਿਹੜਾ ਆ ਦੁੱਧ ਅਤੇ ਡੇਅਰੀ ਉਤਪਾਦ ਜਿਹੜੇ ਆ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਨਾ ਚਾਹੀਦਾ ਹੈਗਾ। ਦੁੱਧ ਦੀ ਚੋਣ ਉਹਨਾਂ ਨੂੰ ਜ਼ਰੂਰ ਹੀ ਕਰਨੀ ਚਾਹੀਦੀ ਹੈ। ਕਈ ਬੱਚੇ ਜਿਹੜਾ ਦੁੱਧ ਨਹੀਂ ਪੀਂਦੇ, ਤਾਂ ਉਹਨਾਂ ਨੂੰ ਜੇਕਰ ਅਫੋਰਡੇਬਲ ਹੈਗਾ ਤਾਂ ਦੁੱਧ ਜ਼ਰੂਰ ਹੀ ਪੀਣਾ ਚਾਹੀਦਾ। ਉਸ ਤੋਂ ਬਾਅਦ ਫਾਈਬਰ ਯੁਕਤ ਭੋਜਨ, ਜਿਹਦੇ ਵਿੱਚ ਸਾਬਤ ਅਨਾਜ ਹੋ ਗਏ, ਠੀਕ ਹੈ, ਇਹਨਾਂ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਿਲ ਕਰਨਾ। ਬੱਚਿਆਂ ਨੂੰ ਆਪਾਂ ਪ੍ਰੋਪਰ ਡਾਈਟ ਬਾਰੇ ਜਾਣਕਾਰੀ ਦੇਣੀ ਹੈ ਕੁੜੀਆਂ ਨੂੰ, ਤਾਂ ਕਿ ਆਉਣ ਵਾਲੇ ਟਾਈਮ 'ਚ ਜ਼ਰੂਰੀ ਨਹੀਂ ਉਹ ਉਹਨਾਂ ਦੀ ਸਿਹਤ, ਆਉਣ ਵਾਲੇ ਟਾਈਮ 'ਚ ਉਹ ਆਪਣੇ ਬੱਚਿਆਂ ਦੀ ਸਿਹਤ ਦਾ ਵੀ ਖਿਆਲ ਰੱਖ ਸਕਣ। ਸੋ ਉਸ ਤੋਂ ਬਾਅਦ ਹੈਗਾ ਨਮਕ ਦੀ ਵਰਤੋਂ। ਨਮਕ ਦੀ ਵਰਤੋਂ ਘੱਟ ਕਰਨੀ ਹੈ, ਪ੍ਰਤੀ ਦਿਨ 2300 ਮਿਲੀਗ੍ਰਾਮ ਜਿਹੜਾ ਨਮਕ ਦੀ ਵਰਤੋਂ ਹੀ ਕਰਨੀ ਹੈ। ਘੱਟ ਤੋਂ ਘੱਟ ਜਿਹੜਾ ਸੋਡੀਅਮ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਗੱਲਾਂ ਆਪਣੇ ਲਈ ਵੀ ਜ਼ਰੂਰੀ ਆ, ਆਪਣੀ ਡੇਲੀ ਰੂਟੀਨ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ। ਉਸ ਤੋਂ ਬਾਅਦ ਸ਼ੂਗਰ ਹੈ। ਸ਼ੂਗਰ ਜਿਹੜੀ ਆ, ਆਪਣੇ ਖੰਡ ਦੇ ਸੇਵਨ 'ਤੇ ਵੀ ਨਜ਼ਰ ਸਾਨੂੰ ਰੱਖਣੀ ਚਾਹੀਦੀ ਹੈ। ਖੰਡ ਦੀ ਜ਼ਿਆਦਾ ਮਾਤਰਾ ਵਾਲੇ ਪੀਣ ਵਾਲੇ ਪਦਾਰਥਾਂ ਤੋਂ ਸਾਨੂੰ ਬਚਣਾ ਚਾਹੀਦਾ, ਜਿਵੇਂ ਕੋਲਡ ਡਰਿੰਕਸ ਹੋ ਗਈ ਜਾਂ ਜੂਸ ਹੋ ਗਏ, ਉਹਨਾਂ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਕੈਫੀਨ। ਕੈਫੀਨ ਵਾਲੇ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਤੋਂ ਪਰਹੇਜ਼ ਕਰੋ, ਜਿਵੇਂ ਕੌਫੀ ਵਗੈਰਾ ਜ਼ਿਆਦਾ ਲੈਂਦੇ ਹੈਗੇ ਆ ਜਾਂ ਫਿਰ ਕੋਈ ਨਸ਼ੇ ਵਾਲਾ ਜਿਹੜਾ ਯੂਜ਼ ਕਰਦੇ ਹੈਗੇ ਆ, ਤਾਂ ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਉਸ ਤੋਂ ਬਾਅਦ ਹੈਗਾ ਕੈਲਸ਼ੀਅਮ ਦੀ ਸਮਾਈ ਨੂੰ ਪ੍ਰਭਾਵਿਤ ਕਰਦੇ ਆ ਕਫੀਨ ਵਾਲੇ ਪਦਾਰਥ ਅਤੇ ਸਾਡੀਆਂ ਨੀਂਦ ਦੀਆਂ ਸਮੱਸਿਆਵਾਂ ਇਹਦੇ ਨਾਲ ਪੈਦਾ ਹੁੰਦੀਆਂ। ਉਸ ਤੋਂ ਬਾਅਦ ਭੋਜਨ, ਜੇਕਰ ਸਾਰੀ ਡਾਈਟ ਦੀ ਗੱਲ ਕਰਦੇ ਹਾਂ ਤਾਂ ਦਿਨ ਵਿੱਚ ਦੋ ਤੋਂ ਤਿੰਨ ਵਾਰੀ ਜਿਹੜਾ, ਤਿੰਨ ਵਾਰੀ ਜਿਹੜਾ ਭੋਜਨ ਜ਼ਰੂਰ ਖਾਣਾ ਚਾਹੀਦਾ ਅਤੇ ਨਾਸ਼ਤਾ ਜਿਹੜਾ ਕਦੇ ਵੀ ਨਹੀਂ ਸਾਨੂੰ ਛੱਡਣਾ ਚਾਹੀਦਾ। ਆਪਾਂ ਡਿਨਰ ਸਕਿੱਪ ਕਰ ਸਕਦੇ ਹਾਂ, ਡਿਨਰ ਜਿਹੜਾ ਉਹਨੂੰ ਆਪਾਂ ਨਾ ਵੀ ਥੋੜ੍ਹਾ ਕਰ ਲਈਏ, ਠੀਕ ਹੈ, ਅਤੇ ਨਾਸ਼ਤਾ ਜਿਹੜਾ ਉਹ ਕਦੇ ਵੀ ਸਕਿੱਪ ਨਾ ਕਰੋ। ਨਾਸ਼ਤਾ ਹਮੇਸ਼ਾ ਹਮੇਸ਼ਾ ਜਿਹੜਾ ਬੱਚਿਆਂ ਨੂੰ ਘਰ ਤੋਂ ਖਾ ਕੇ ਆਉਣਾ ਚਾਹੀਦਾ। ਉਸ ਤੋਂ ਬਾਅਦ ਜੇਕਰ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਕੁੜੀਆਂ ਨੂੰ ਜਿਹੜਾ ਹਰ ਰੋਜ਼ ਬੱਚੀਆਂ ਨੂੰ ਸਰਗਰਮ ਰਹਿਣਾ ਚਾਹੀਦਾ ਅਤੇ ਸਕੂਲ ਜਾਣਾ, ਤੰਦਰੁਸਤੀ ਲਈ ਸਾਈਨ ਅਪ ਕਰਨਾ, ਮਤਲਬ ਹਮੇਸ਼ਾ ਜਿਹੜਾ ਐਕਟਿਵ ਰਹਿਣਾ ਜ਼ਰੂਰੀ ਹੈ, ਠੀਕ ਹੈ ਜੀ। ਇਹ ਤਾਂ ਹੋ ਗਈ ਸਾਡੀ ਕਿਸ਼ੋਰੀਆਂ ਨਾਲ ਸੰਬੰਧਿਤ ਗੱਲਬਾਤ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਆਪਾਂ ਘਰੇਲੂ ਬਗੀਚੀ ਦੀ, ਕਿਚਨ ਗਾਰਡਨ ਦੀ, ਤਾਂ ਸਾਡਾ ICDS programme ਦਾ ਇੱਕ ਹਿੱਸਾ ਹੈਗਾ ਆ ਘਰੇਲੂ ਬਗੀਚੀ, ਜਿਹਦੇ ਵਿੱਚ ਆਂਗਣਵਾੜੀ ਵਰਕਰਾਂ ਨੂੰ ਇਹਦੇ ਸੰਬੰਧ ਵਿੱਚ ਜਿਹੜਾ ਆ ਕਿੱਟ ਜਿਹੜੀ ਪ੍ਰਾਪਤ ਹੁੰਦੀ ਹੈ ਅਤੇ ਆਪਾਂ ਰਸੋਈ ਜਿਹੜੀ ਆ, ਰਸੋਈ ਦੀ ਬਗੀਚੀ ਜਿਹੜੀ ਉਹ ਤਿਆਰ ਕਰਦੇ ਹਾਂ, ਠੀਕ ਹੈ। ਇਹ ਜਿਹੜੀ ਬਗੀਚੀ ਹੈ, ਇਹ ਪੋਸ਼ਣ ਦੇ ਨਾਲ ਹੀ ਸੰਬੰਧਿਤ ਆ, ਕਿਉਂਕਿ ਔਰਤਾਂ ਅਤੇ ਬੱਚਿਆਂ ਨੂੰ ਤਾਜ਼ੇ ਸਥਾਨਕ ਤੌਰ 'ਤੇ ਉਗਾਏ ਗਈਆਂ ਸਬਜ਼ੀਆਂ, ਚਿਕਿਤਸਕ ਪੌਦੇ ਜਿਹੜੇ ਆ, ਉਹਦੀ ਸਪਲਾਈ ਹੁੰਦੀ ਹੈ ਇਹਦੇ ਨਾਲ। ਇਹ ਖੁਰਾਕ ਦੀ ਵਿਭਿੰਨਤਾ ਵਿੱਚ ਸੁਧਾਰ ਕਰਨ ਵਿੱਚ ਵੀ ਮਦਦ ਕਰਦੀ ਹੈ ਅਤੇ ਯਕੀਨੀ ਬਣਾਉਂਦੇ ਆ ਕਿ ਲੋਕਾਂ ਨੂੰ ਪੌਸ਼ਟਿਕ ਭੋਜਨ ਜਿਹੜਾ ਉਹ ਪਹੁੰਚੇ। ਸੋ ਇਹ ਸਾਡੀ ਘਰੇਲੂ ਬਗੀਚੀ ਦੀ ਗੱਲਬਾਤ ਹੋ ਗਈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਆਪਾਂ ਸਾਡੇ ਬੱਚਿਆਂ ਦੇ ਸੰਬੰਧ ਵਿੱਚ, ਸਵਸਥ ਬਾਲਕ ਸਪਰਧਾ ਦੇ ਸੰਬੰਧ ਵਿੱਚ, ਤਾਂ ਉਹਦੇ ਵਿੱਚ ਆਪਾਂ ਨੂੰ 0 ਤੋਂ 6 ਸਾਲ ਦੇ ਬੱਚਿਆਂ ਦੇ ਜਿਹੜੇ ਪੋਸ਼ਣ ਪੱਧਰ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਇਹਦੇ ਨਾਲ ਸੰਬੰਧਿਤ ਆਪਾਂ ਜਾਣਕਾਰੀ ਦੇ ਸਕਦੇ ਹਾਂ ਔਰਤਾਂ ਨੂੰ ਕਿ ਬੱਚਿਆਂ ਨੂੰ ਜਿਹੜਾ ਅਸੀਂ ਉਹਨਾਂ ਦਾ ਵੇਟ ਜਿਹੜਾ ਆ, ਵੇਟ ਅਤੇ ਹਾਈਟ ਜਿਹੜੀ ਆ, ਉਹ ਤਾਂ ਹੀ ਸਹੀ ਰੱਖ ਸਕਦੇ ਹਾਂ ਜੇਕਰ ਉਹਨਾਂ ਨੂੰ ਪੌਸ਼ਟਿਕ ਖੁਰਾਕ ਦਿੱਤੀ ਜਾਊਗੀ, ਠੀਕ ਹੈ। ਸਟੰਟਿੰਗ ਅਤੇ ਵੇਸਟ ਜਾਂ ਘੱਟ ਵਜ਼ਨ ਵਾਲੇ ਬੱਚਿਆਂ ਦੀ ਅਸੀਂ ਪਛਾਣ ਵੀ ਕਰਨੀ ਹੈ ਅਤੇ ਉਹਨਾਂ ਦੀ ਅਸੀਂ ਮਦਦ ਵੀ ਕਰਨੀ ਹੈ ਕਿ ਉਹਨਾਂ ਦਾ ਪੋਸ਼ਣ ਪੱਧਰ ਜਿਹੜਾ ਸੁਧਰ ਸਕੇ। ਇਹੀ ਸਾਡੀ ਸਵਸਥ ਬਾਲਕ ਸਪਰਧਾ ਦੀ ਜਿਹੜਾ ਟੀਚਾ ਹੁੰਦਾ ਹੈ, ਉਦੇਸ਼ ਹੁੰਦਾ ਹੈ, ਠੀਕ ਹੈ ਜੀ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜੀਆਂ ਆਉਣ ਆਉਣ ਵਾਲੇ ਦਿਨਾਂ 'ਚ ਐਕਟੀਵਿਟੀਜ਼ ਹੈਗੀਆਂ, ਉਹ ਆਪਾਂ ਸਰਗਰਮ ਹੋ ਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਨਿਭਾਈਏ। ਅਤੇ ਕੁਛ ਕੁਛ ਵਰਕਰਸ ਦੇ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਐਕਸਪਲੇਨ ਜਿਹੜਾ ਪ੍ਰੋਪਰ, 2 ਦਿਨ ਹੋ ਗਏ ਐਕਸਪਲੇਨ ਘੱਟ ਹੋ ਰਿਹਾ ਸੀ ਮੇਰੇ ਤੋਂ, ਤਾਂ ਕਰਕੇ ਅੱਜ ਮੈਂ ਨਾਲ ਐਡ ਕੀਤਾ ਹੈਗਾ ਕਿ ਤੁਸੀਂ ਇਹਦੇ ਨਾਲ ਸੰਬੰਧਿਤ ਚਾਰਟ ਵਗੈਰਾ ਜਿਹੜਾ ਆ ਬਣਾਉਣੇ ਹੁੰਦੇ ਆ ਤਾਂ ਤੁਸੀਂ ਬਣਾ ਵੀ ਸਕਦੇ ਆ, ਠੀਕ ਹੈ ਜੀ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੀ ਮੈਂ ਵੱਧ ਤੋਂ ਵੱਧ ਹੈਲਪ ਕਰ ਸਕਾਂ, ਤਾਂ ਕਿ ਤੁਸੀਂ ਆਂਗਣਵਾੜੀ ਪੱਧਰ 'ਤੇ, ਪਿੰਡ ਪੱਧਰ 'ਤੇ ਵਧੀਆ ਪ੍ਰੋਗਰਾਮ ਔਰਗਨਾਈਜ਼ ਕਰ ਸਕੋ। ਅਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਸ਼ੇਅਰ ਵੀ ਕਰ ਦਿਓ ਅਤੇ ਲਾਈਕ ਵੀ ਕਰ ਦਿਓ। ਧੰਨਵਾਦ।